ਜੁੜੇ ਰਹੋ ਤੇ ਜੇ
ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ ਕਿ ਜਿਹੜੇ ਥੋੜੇ ਦਿਨ ਪਹਿਲਾਂ ਇੱਕ ਡਰਾਈਵਰ ਤੇ ਸਿਕਿਉਰਿਟੀ ਗਾਰਡ ਰੱਖੇ ਸੀਗੇ, ਉਹਦੇ ਵਿੱਚ ਜਿਹੜਾ ਡੋਪ ਟੈਸਟ ਹੋਇਆ ਸੀਗਾ, ਉਹਨਾਂ ਨੇ ਆਪਣੀ ਲੈਬ 'ਚ ਹੀ ਕਰਾ ਲਿਆ, ਨੀਤੂ ਕੱਕੜੀ ਨੇ ਆਪਣੀ ਲੈਬ 'ਚ ਹੀ ਕਰਾ, ਜਦ ਕਿ ਉਹ ਸਿਵਲ ਹਸਪੀਟਲ 'ਚ ਹੋਣਾ ਚਾਹੀਦਾ।
ਉਹ ਦਵਾਈਆਂ ਜਿਹੜੀਆਂ ਮੁਫਤ, ਜਿਹੜੀਆਂ ਸਰਕਾਰ ਦੀ ਪ੍ਰੋਵੀਜ਼ਨ ਹੈਗੀ ਹੈ, ਸੈਂਟਰ ਗਵਰਨਮੈਂਟ ਦੀ ਵੀ ਪ੍ਰੋਵੀਜ਼ਨ ਹੈਗੀਆਂ, ਸਟੇਟ ਦੀ ਵੀ ਹੈਗੀਆਂ, ਕਿ ਵੀ ਉਹ ਜਿਹੜੇ ਕੈਂਸਰ ਟਰੀਟਮੈਂਟ ਵਾਸਤੇ ਉਹ ਦਵਾਈਆਂ ਜਿਹੜੀਆਂ ਗਰੀਬਾਂ ਨੂੰ ਮੁਫਤ ਵੰਡਣੀਆਂ ਚਾਹੀਦੀਆਂ, ਉਹ ਤਕਰੀਬਨ ਦੋ ਕਰੋੜ ਦੀਆਂ ਦਵਾਈਆਂ ਜਿਹੜੀਆਂ ਜਿਹੜੇ ਉਹਨਾਂ, ਕਿਉਂਕਿ ਐਕਸਪਾਇਰੀ ਟਾਈਮ ਹੁੰਦਾ ਹੈਗਾ, ਉਹ ਪਈਆਂ ਪਈਆਂ ਐਕਸਪਾਇਰ ਹੋ ਗਈਆਂ, ਉਹ ਜਿਹੜੀਆਂ ਲੋੜਵੰਦਾਂ ਤੱਕ ਜਿਹੜੀ ਪਹੁੰਚਾਈਆਂ ਹੀ ਨਹੀਂ ਗਈਆਂ ਹੈ।
ਅਸੀਂ ਤਾਂ ਹਜ਼ਾਰ ਆਦਮੀ ਰੱਖੇ, ਚਾਰ ਆਦਮੀ ਹਿਮਾਚਲ ਦੇ ਰੱਖ ਲਏ ਤੇ ਉਹਦੇ ਵਿੱਚ ਕੀ ਫਰਕ ਪੈਂਦਾ?
ਜਿਵੇਂ ਹੁਣ ਬਜਿੰਦਰ ਪਾਸਟਰ ਦੇ ਮੁੱਦੇ ਸੀਗੇ, ਪੰਜਾਬ 'ਚ ਸੁਣਿਆ ਹੀ ਹੋਣਾ, ਮੈਂ ਚੱਕਿਆ ਸੀਗਾ, ਮੈਂ ਲੈ ਕੇ ਗਿਆ ਸੀਗਾ, ਵਕੀਲ ਸਾਹਿਬ ਨੇ ਕੇਸ ਲੜੇ, ਸੱਤ ਸਾਲ ਕੇਸ ਦੀ ਜੰਗ ਲੜੀ ਤਾਂ ਉਹ ਜੇਲ੍ਹ ਦੀ ਸਲਾਖਾਂ 'ਚ ਭੇਜਿਆ। ਸਾਡੀ ਜਲੰਧਰ ਪ੍ਰਸ਼ਾਸਨ ਨੇ ਕੋਈ ਨਹੀਂ ਸੀ ਸੁਣੀ, ਸੈਂਟਰ ਤੋਂ ਜਾ ਕੇ ਮੰਗ ਕੀਤੀ ਤੇ ਪੌਕਸੋ ਐਕਟ ਲਵਾਈ।
ਚੈੱਕ ਨਹੀਂ ਹੋਏਗਾ। ਐਸੇ ਕਰਕੇ ਗਵਰਨਰ ਸਾਹਿਬ ਨੂੰ ਹੀ ਅਸੀਂ ਜਿਹੜੀ ਰਿਪਰੈਜ਼ੈਂਟੇਸ਼ਨ ਦਿੱਤੀ ਹੈ ਕਿ ਉਹ ਇਸ ਦੀ ਪ੍ਰੋਪਰ ਤਰੀਕੇ ਨਾਲ ਜਾਂਚ ਕਰਵਾਉਣ, ਪ੍ਰੋਪਰ ਇੱਕ ਕਮੇਟੀ ਬਣਾ ਕੇ, ਕਮਿਸ਼ਨ ਬਣਾ ਕੇ ਇਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ।
ਇਹਨਾਂ ਨੇ ਉੱਥੋਂ ਦੇ ਬੰਦਿਆਂ ਨੂੰ ਭਰਤੀ ਕਰ ਰੱਖਿਆ ਜਿਨ੍ਹਾਂ ਨੂੰ ਕੋਈ ਪੰਜਾਬੀ ਦੀ ਪੰਜਾਬੀ ਆਉਂਦੀ ਤੱਕ ਨਹੀਂ ਉਹਨਾਂ ਨੂੰ, ਉਹ ਵੀ ਭਰਤੀ ਕਰ ਰੱਖੀ ਇਹਨਾਂ ਨੇ। ਉਹਨਾਂ ਨੂੰ ਤਰਤਾਲੀ ਤਰਤਾਲੀ ਹਜ਼ਾਰ ਰੁਪਏ ਦੇਖੋ ਸੈਲਰੀ ਤੇ ਰੱਖਿਆ।
ਜਿਹਨੂੰ ਕੰਮ ਆਉਂਦਾ ਉਹਨੂੰ ਉਹਨੂੰ ਹੀ ਰੱਖेंगे ਰੱਖਾਂਗੇ। ਜੇ ਪੰਜਾਬ ਵਿੱਚ ਹੈ ਹੀ ਨਹੀਂ ਤਾਂ ਅਸੀਂ ਕਿੱਥੋਂ ਰੱਖਾਂਗੇ?
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੀ Baba Farid University of Health Sciences ਤੇ ਵਿਵਾਦ ਦੋਵਾਂ ਦਾ ਆਪਸ ਵਿੱਚ ਚੋਲੀ ਦਾਮਣ ਵਾਲਾ ਰਿਸ਼ਤਾ ਲੱਗਦਾ ਹੈ, ਕਿਉਂਕਿ ਜਦੋਂ ਦੀ ਇਹ ਹੋਂਦ ਵਿੱਚ ਆਈ ਆ, ਇਹਦੇ ਨਾਲ ਹਰ ਵੇਰੀ ਕੋਈ ਨਾ ਕੋਈ ਨਵਾਂ ਵਿਵਾਦ ਜੁੜਦਾ ਰਿਹਾ ਹੈ ਤੇ ਨਿਯਮਾਂ ਦੀਆਂ ਧੱਜੀਆਂ ਉਡਾ ਕੇ ਨਿਯੁਕਤੀਆਂ ਕਰਨ ਦਾ ਵਿਵਾਦ ਤਾਂ ਪਿੱਛਾ ਨਹੀਂ ਛੱਡ ਰਿਹਾ। ਹੁਣ ਫਿਰ ਬਰਜਿੰਦਰ ਸਿੰਘ ਪਾਸਟਰ ਨੂੰ ਸਜ਼ਾ ਕਰਾਉਣ ਵਾਲੀ ਟੀਮ ਦੇ ਆਗੂ ਸਿਮਰਨਜੀਤ ਸਿੰਘ ਅੱਗੇ ਆਏ ਆ। ਪਿਛਲੇ ਇੱਕ ਹਫ਼ਤੇ ਤੋਂ ਉਹ ਮਸਲਾ ਚੁੱਕ ਰਹੇ ਆ। ਵੱਖ-ਵੱਖ ਇੱਕੀ ਬੇਨਿਯਮੀਆਂ ਉਹਨਾਂ ਨੇ ਯੂਨੀਵਰਸਿਟੀ ਦੇ ਕੰਮਾਂ ਦੇ ਵਿੱਚ ਦੇਖੀਆਂ ਤੇ ਇਸ ਨੂੰ ਲੈ ਕੇ ਹੁਣ ਉਹਨਾਂ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇਸ ਕੇਸ ਨੂੰ ਲੈ ਕੇ ਜਾਣ ਦਾ ਫੈਸਲਾ ਕੀਤਾ ਹੈ। ਦੂਜੇ ਪਾਸੇ Baba Farid University of Health Sciences ਦੇ ਵੀਸੀ ਡਾਕਟਰ ਰਾਜੀਵ ਸੂਦ ਦੱਸਦੇ ਆ ਕਿ ਉਹਨਾਂ ਨੇ ਪਹਿਲਾਂ ਹੀ ਇਸ ਮਾਮਲੇ ਦੇ ਵਿੱਚ ਇੱਕ ਕਮੇਟੀ ਬਣਾਈ ਸੀ, ਹਾਈ ਪਾਵਰ ਕਮੇਟੀ, ਉਹਨੇ ਜਾਂਚ ਕਰ ਲਈ ਆ ਤੇ ਜਾਂਚ ਕਰਕੇ ਇਹ ਸਾਰਾ ਕੁਝ ਠੀਕ ਪਾਇਆ ਗਿਆ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਕੁਤਾਹੀ ਨਹੀਂ ਹੋਈ ਆ। ਇਹ ਜੋ ਵੀ ਯੂਨੀਵਰਸਿਟੀ ਬਾਰੇ ਕਿਹਾ ਜਾ ਰਿਹਾ ਹੈ ਜਾਂ ਇੱਕੀ ਗੱਲਾਂ ਜਿਹੜੀਆਂ ਸਾਹਮਣੇ ਲਿਆਂਦੀਆਂ ਜਾ ਰਹੀਆਂ, ਇਹ ਬਿਲਕੁਲ ਝੂਠ ਤੇ ਨਿਰਧਾਨ ਹਨ। ਆਓ ਸੁਣਦੇ ਹਾਂ ਕੀ ਕਹਿੰਦੇ ਨੇ ਸਿਮਰਜੀਤ ਸਿੰਘ ਤੇ ਉਸ ਦਾ ਵਕੀਲ, ਤੇ ਨਾਲ ਦੀ ਨਾਲ ਸੁਣਾਂਗੇ ਫੋਨ ਤੇ ਗੱਲਬਾਤ ਹੋਈ ਆ ਵੀਸੀ ਡਾਕਟਰ ਰਾਜੀਵ ਸੂਦ ਦੇ ਨਾਲ, ਉਹ ਕੀ ਕਹਿੰਦੇ ਨੇ।
ਮੁੱਦਾ ਜਿਹੜਾ ਜਿਸ ਬਾਰੇ ਅਸੀਂ ਇਕੱਠੇ ਹੋਏ ਆ, ਇਹ ਮੁੱਦਾ ਜਿਹੜਾ ਹੈਗਾ ਬੜਾ ਗੰਭੀਰ ਮੁੱਦਾ ਹੈ, ਕਿਉਂਕਿ ਸਾਡੀ ਤਰਬੀਅਤ ਬਣ ਚੁੱਕੀ ਹੈ ਕਿ ਅਸੀਂ ਜਿਹੜੇ ਕਈ ਮੁੱਦੇ ਇਦਾਂ ਦੇ ਹੈਗੇ ਜਿਹੜੇ ਸਾਡੇ ਆਸ-ਪਾਸ ਹੀ ਚੀਜ਼ਾਂ ਹੁੰਦੀਆਂ ਰਹਿੰਦੀਆਂ, ਗਲਤ ਸਹੀ ਸਾਨੂੰ ਪਤਾ ਨਹੀਂ ਲੱਗਦਾ ਕਿਉਂਕਿ ਅਵੇਅਰਨੈਸ ਨਹੀਂ ਹੁੰਦੀ ਹੈ, ਜਾਂ ਇਹ ਕਹਿ ਲਓ ਸਾਡੇ ਤੱਕ ਚੀਜ਼ਾਂ ਉਹ ਪਹੁੰਚਣ ਹੀ ਨਹੀਂ ਦਿੱਤੀਆਂ ਜਾਂਦੀਆਂ। ਇਹ ਜਿਹੜਾ ਇਸ਼ੂ ਹੈਗਾ, ਇਹ ਹੈਗਾ Baba Farid University of Health Sciences ਦਾ, Faridkot ਦਾ।
ਇਸ ਦੇ ਵਿੱਚ ਇੱਕ ਤਰੀਕੇ ਨਾਲ ਗ੍ਰੋਸ ਲੈਵਲ ਤੇ ਜਿਹੜੀ ਮਿਸ ਐਪਰੋਪਰੀਏਸ਼ਨ ਜਿਹੜੀਆਂ ਹੋ ਰਹੀਆਂ ਨੇ, ਜਿਸ ਨੂੰ ਕਹਿੰਦੇ ਕਿ ਮਿਸ ਮੈਨੇਜਮੈਂਟ ਵੀ ਹੈ ਤੇ ਮਿਸ ਐਪਰੋਪਰੀਏਸ਼ਨ ਵੀ ਹੈ, ਤੇ ਉਹ ਕਰਪਟ ਤਰੀਕੇ ਨਾਲ ਕੀਤੀਆਂ ਜਾ ਰਹੀਆਂ ਆਪਣੇ ਆਪ ਨੂੰ ਜਾਂ ਆਪਣਿਆਂ ਨੂੰ ਫਾਇਦਾ ਪਹੁੰਚਾਉਣ ਵਾਸਤੇ, ਤੇ ਜਿਸ ਦੇ ਵਿੱਚ ਸਿੱਧਾ ਸਿੱਧਾ ਨੁਕਸਾਨ ਜਿਹੜਾ ਹੋ ਰਿਹਾ ਉਹ ਪੜ੍ਹਾਈ ਦਾ ਤਾਂ ਹੋ ਹੀ ਰਿਹਾ, ਕਿਉਂਕਿ ਪੰਜਾਬ ਦੇ ਵਿੱਚ ਮੈਡੀਕਲ ਕਾਲਜਸ ਜਿਹੜੇ ਆ ਪਹਿਲਾਂ ਹੀ ਬੜੇ ਲੋੜੀਂਦੇ ਹੈਗੇ ਆ, ਤੇ ਜਿਨ੍ਹਾਂ ਵਿੱਚੋਂ ਜੇ ਇੰਨੀ ਕਰਪਸ਼ਨ ਕੀਤੀ ਜਾਏਗੀ, ਉਹ ਚਾਹੇ ਸੀਟਾਂ ਨੂੰ ਲੈ ਕੇ ਆ, ਚਾਹੇ ਭਰਤੀਆਂ ਨੂੰ ਲੈ ਕੇ ਆ, ਚਾਹੇ ਉਸ ਹੋਰ ਜਿਹੜੀ ਵੀ ਸੇਵਾਵਾਂ ਉੱਥੇ ਦਿੱਤੀਆਂ ਜਾਂਦੀਆਂ ਉਹਨਾਂ ਨੂੰ ਲੈ ਕੇ ਆ, ਜਾਂ ਉੱਥੇ ਜਿਹੜੇ ਮੇਨਟੇਨੈਂਸ ਵਰਕ ਹੋ ਰਹੇ ਨੇ, ਜਾਂ ਜਿਹੜੇ ਉੱਥੇ ਕੁਝ ਨਵਾਂ ਕੁਝ ਬਣਨਾ, ਉਹਨਾਂ ਸਾਰੀ ਚੀਜ਼ਾਂ ਦੇ ਵਿੱਚ ਜੇ ਮੰਨ ਕੇ ਚਲੋ ਜਿਵੇਂ ਕਹਿੰਦੇ ਨਾ ਕਿ ਵਾੜ ਖੇਤ ਨੂੰ ਖਾਣ ਲੱਗ ਜਾਂਦੀ ਹੈ, ਤੇ ਉਸ ਦੇ ਵਿੱਚ ਕੀ ਹੈ ਕਿ ਉਹ ਖੇਤ ਕਦੇ ਵੀ ਹਰਾ ਭਰਾ ਨਹੀਂ ਰਹਿ ਸਕਦਾ। ਇਹ ਪੰਜਾਬ ਦਾ ਬੇਸਿਕ ਇੱਕ ਮੁੱਦਾ ਹੈਗਾ, ਸਿਹਤ ਦਾ ਮੁੱਦਾ ਜਿਹੜਾ ਹੈਗਾ, ਤੇ ਉਸ ਨਾਲ ਸਿੱਧੀ ਸਿੱਧੀ ਸਿੱਧਾ ਸਿੱਧਾ ਖਿਲਵਾੜ ਹੋ ਰਿਹਾ, ਤੇ ਇਸ ਦੇ ਵਿੱਚ ਜੋ ਪੈਸੇ ਦਾ ਨੁਕਸਾਨ ਹੋ ਰਿਹਾ, ਜਿੰਨਾ ਕੁ ਜ਼ਿਆਦਾ ਇਸ ਦੇ ਵਿੱਚ ਐਕਸਚੈਕਰ ਜਿਹੜਾ ਜਾ ਰਿਹਾ ਹੈਗਾ, ਉਹ ਸਾਰਾ ਇੱਕ ਤਰੀਕੇ ਨਾਲ ਇਨਡਾਇਰੈਕਟਲੀ ਉਹ ਸਾਡੇ ਹੀ ਜੇਬਾਂ ਚੋਂ ਜਾ ਰਿਹਾ ਹੈਗਾ, ਕਿਉਂਕਿ ਇਸ ਦੇ ਵਿੱਚ ਜਿਹੜੇ ਇੱਥੋਂ ਦੇ ਨੀਤੂ ਕੱਕੜ ਜਿਹੜੇ ਹੈਗੇ ਆ, ਐਕਟਿੰਗ ਮੈਡੀਕਲ ਸੁਪਰਡੈਂਟ ਜਿਨ੍ਹਾਂ ਨੂੰ ਬਣਾਇਆ ਗਿਆ, ਜਿਹੜੇ ਕਿ ਬਲੱਡ ਬਲੱਡ ਬੈਂਕ ਦੇ ਮੁਖੀ ਵਜੋਂ ਆਪਣੀ ਸਰਵਿਸਿਜ਼ ਕਰ ਰਹੇ ਸੀਗੇ, ਉਹਨਾਂ ਨੂੰ incharge establishment, incharge recruitment, incharge university research wing, incharge haemophilia, ਹੋਰ ਸ਼ਾਖਾਵਾਂ ਦਾ ਮੁਖੀ ਵੀ ਬਣਾਇਆ ਗਿਆ, ਪਰੰਤੂ ਜਿਹੜੇ ਆ ਇਹ ਉਸ ਤਰੀਕੇ ਨਾਲ ਆਪਣੀ ਡਿਊਟੀਆਂ ਨੂੰ ਸਹੀ ਤਰੀਕੇ ਨਾਲ ਨਿਭਾ ਨਹੀਂ ਰਹੇ ਹੈਗੇ ਆ। ਕਿਉਂਕਿ ਇਹ ਜਿਹੜੀ ਸਮਾਜ ਸੇਵੀ ਸੰਸਥਾਵਾਂ ਨੇ, ਇਹਨਾਂ ਦਾ ਐਨ ਜੀ ਓ ਜਿਹੜੇ ਆ, ਇਹਨਾਂ ਦਾ ਮੈਂ ਧੰਨਵਾਦ ਵੀ ਕਰਾਂਗਾ, ਕਿਉਂਕਿ ਇਹ ਸਾਡੇ ਕੋਲੇ ਆਵਾਜ਼ ਲੈ ਕੇ ਆਉਂਦੇ ਨੇ ਤਾਂ ਜੋ ਕਾਨੂੰਨੀ ਕਾਰਵਾਈ ਇਹਨਾਂ ਦੇ ਅਗੇਂਸਟ ਕੀਤੀ ਜਾ ਸਕਦੀ ਹੁੰਦੀ ਹੈ, ਕਿਉਂਕਿ ਕਾਨੂੰਨੀ ਕਾਰਵਾਈ ਕਰਨ ਵਾਸਤੇ ਸਬੂਤ ਚਾਹੀਦੇ ਹੁੰਦੇ ਆ, ਤੇ ਸਾਨੂੰ ਕੋਈ ਨਾ ਕੋਈ ਸ਼ਿਕਾਇਤਕਰਤਾ ਚਾਹੀਦਾ ਹੁੰਦਾ ਜਿਹੜਾ ਕਿ ਸ਼ਿਕਾਇਤ ਕਰ ਸਕੇ ਤੇ ਸਬੂਤ ਲਿਆ ਸਕੇ। ਇਹ ਸਬੂਤ ਜਿਹੜੇ ਸਿਮਰਨਜੀਤ ਸਿੰਘ ਜਿਹੜੇ ਹੈਗੇ ਆ, ਇਹਨਾਂ ਨੇ ਇਕੱਠੇ ਕੀਤੇ ਹੈਗੇ ਆ, ਇਹਨਾਂ ਦੇ ਨਾਲ ਇਹਨਾਂ ਦੀ ਟੀਮ ਹੈਗੀ ਹੈ, ਤੇ ਮੈਂ ਇਹਨਾਂ ਨੂੰ ਕਿਉਂਕਿ ਹੌਸਲਾ ਅਫਜ਼ਾਈ ਇਸ ਕਰਕੇ ਦਿੰਦਾ ਕਿਉਂਕਿ ਇਹ ਇਹ ਹੌਸਲੇ ਦੇ ਹੱਕਦਾਰ ਨੇ, ਕਿਉਂਕਿ ਇਹ ਲੋਕ ਇੱਕ ਤਰੀਕੇ ਦਾ ਰਿਸਕ ਲੈ ਕੇ ਤੇ ਇਹ ਕਿਉਂਕਿ ਇਦਾਰੇ ਜਿਹੜੇ ਵੱਡੇ ਹੁੰਦੇ ਨੇ ਇਹ ਹਰ ਤਰੀਕੇ ਦੀ ਕਰਪਸ਼ਨ ਕਰਦੇ ਨੇ, ਇਹਨਾਂ ਤੋਂ ਡਰ ਵੀ ਹੁੰਦਾ ਇਹਨਾਂ ਨੂੰ, ਪਰ ਇਹ ਹੈ ਕਿ ਆਪਣੇ ਹੌਸਲਾ ਦਿਖਾਉਂਦੇ ਹੋਏ ਇਹਨਾਂ ਨੇ ਸਬੂਤ ਇਕੱਠੇ ਕੀਤੇ, ਤੇ ਇਹ ਜਿਹੜੀ ਕਰਪਸ਼ਨ ਦੇ ਜਿਹੜੇ ਇਸ਼ੂਜ਼ ਹੈਗੇ ਆ, ਜਿਨ੍ਹਾਂ ਦੇ ਵਿੱਚ ਇਹ ਤਕਰੀਬਨ ਤੁਹਾਨੂੰ ਸਾਰਿਆਂ ਨੂੰ ਅਸੀਂ ਇਸ਼ੂ ਕਰ ਦਿਆਂਗੇ ਜਿਹੜੇ ਹੈਗੇ ਆ, ਇਹਨਾਂ ਦੀ ਕਾਪੀਜ਼ ਹੈਗੀਆਂ, ਅਰਾਊਂਡ ਇਕੱਈ ਪੁਆਇੰਟਸ ਨੇ, ਇਕੱਈ ਪੁਆਇੰਟਸ ਨੇ ਜਿੱਥੇ ਜਿੱਥੇ ਮਤਲਬ ਕਰਪਸ਼ਨ ਹੋਈ ਹੈ। ਸੀਵੇਜ ਟਰੀਟਮੈਂਟ ਪਲਾਂਟ ਹੈ ਜਿਸ ਦੀ ਕਿ ਵੀਹ ਲੱਖ ਰੁਪਏ ਦੀ ਜਿਹੜੀ ਮਤਲਬ ਲਾਗਤ ਤੋਂ ਕਿਤੇ ਵੱਧ ਜਿਹੜਾ ਹੈਗਾ ਦਿੱਲੀ ਦੀ ਇੱਕ ਜਿਹੜੀ ਕੰਪਨੀ ਨੂੰ ਇਹਨਾਂ ਨੇ ਜਿਹੜਾ ਟੈਂਡਰ ਦਿੱਤਾ, ਉਹ ਵੀ ਬਿਨਾਂ ਕਿਸੇ ਬੋਲੀ ਤੋਂ ਜਾਂ ਬਿਨਾਂ ਕਿਸੇ ਉਸ ਤੋਂ, ਆਰਡਰ ਸਿੱਧੇ ਹੀ ਉਹਨਾਂ ਨੇ ਟੈਂਡਰ ਦੇ ਬਿਨਾਂ ਕਰ ਰਹੇ ਹੈਗੇ ਆ। ਲਾਂਡਰੀ ਮਸ਼ੀਨਾਂ ਜਿਹੜੀਆਂ ਮਤਲਬ ਜਿਹੜੇ ਕੱਪੜੇ ਕੁਪੜੇ ਧੋਣ ਦੀ ਮਸ਼ੀਨਾਂ ਹੈਗੀਆਂ, ਉਹ ਨੱਬੇ ਲੱਖ ਰੁਪਏ ਦੇ ਵਿੱਚ ਜਿਹੜਾ ਉਹਦਾ ਟੈਂਡਰ ਦਿੱਤਾ ਗਿਆ ਡੀਲਰ ਨੂੰ, ਜਿਹੜੇ ਕਿ ਸਿੱਧੇ ਇਸ ਇਹ ਇਹਨਾਂ ਦੇ ਵਿੱਚ ਜਿਹੜਾ ਕਿ ਇੱਕ ਰੂਟੀਨ ਪ੍ਰੋਸੀਜਰ ਹੈਗਾ ਕਿ ਜਦੋਂ ਕੋਈ ਵੀ ਰਿਪੇਅਰ ਵਰਕ ਸਰਕਾਰੀ ਕਿਸੇ ਵੀ ਜਗ੍ਹਾ 'ਚ ਆਪਣਾ ਇਦਾਰੇ ਦੇ ਵਿੱਚ ਕੀਤਾ ਜਾਂਦਾ ਜਾਂ ਕੁਝ ਵੀ ਨਇਆ ਖਰੀਦਿਆ ਜਾਂਦਾ ਤਾਂ ਉਸ ਦੇ ਵਾਸਤੇ ਟੈਂਡਰ ਦਿੱਤੇ ਜਾਂਦੇ ਆ ਤੇ ਜਿਹੜੀ ਸਭ ਤੋਂ ਘੱਟ ਬੋਲੀ ਜਿਹਦੀ ਹੁੰਦੀ ਹੈ ਉਸ ਤੋਂ ਸਮਾਨ ਖਰੀਦਿਆ ਜਾਂ ਰਿਪੇਅਰ ਕਰਾਇਆ ਜਾਂਦਾ। ਪਰ ਇਸ ਦੇ ਵਿੱਚ ਸਾਰਾ ਕੁਝ ਬਾਈਪਾਸ ਕੀਤਾ ਗਿਆ।
ਸਰ, ਇਹਦੇ ਲੀਗਲ ਐਕਸ਼ਨ ਕੀ ਲਿਆ ਗਿਆ ਤੁਹਾਡੇ ਵੱਲੋਂ?
ਲੀਗਲ ਐਕਸ਼ਨ ਇਹ ਹੈ ਕਿ ਇਹਨਾਂ ਨੂੰ ਹਜੇ ਜਿਹੜੀ ਅਸੀਂ ਲੀਗਲ ਨੋਟਿਸ ਜਿਹੜਾ ਹੈਗਾ ਇਹਨਾਂ ਨੂੰ ਇਸ਼ੂ ਕਰਨਾ ਹੈ ਤਾਂ ਕਿ ਲੀਗਲ ਲੀਗਲ ਐਕਸ਼ਨ ਇਸ ਕਰਕੇ ਹਜੇ, ਕਿਉਂਕਿ ਹਜੇ ਮੌਕਾ ਹੈ ਇਹਨਾਂ ਨੂੰ ਸੰਭਲਣ ਦਾ ਕਿ ਵੀ ਇਹ ਆਪਣੀ ਜਿਹੜੀ ਕਾਰਗੁਜ਼ਾਰੀਆਂ ਜਿਹੜੀਆਂ ਉਹਨਾਂ ਨੂੰ ਸਹੀ ਕਰ ਲੈਣ, ਕਿਉਂਕਿ ਇਹ ਕੰਪਲੇਂਟਾਂ ਇਹਨਾਂ ਦੀ ਪੈਂਡਿੰਗ ਪਈਆਂ ਤੇ ਇਹ ਜਲਦੀ ਜਲਦੀ ਜਿਹੜੀ ਹੈਗੀ ਕੋਰਟ 'ਚ ਚਲਾ ਜਾਏਗਾ ਮਸਲਾ ਜੀ।
ਸਰ, ਜੋ ਦਿੱਤਾ ਤੁਸੀਂ ਇਹਨਾਂ ਨੂੰ ਨੋਟਿਸ ਦੇਤਾ ਕੋਈ ਇਹਨਾਂ ਨੂੰ?
ਹਾਂਜੀ, ਨੋਟਿਸ ਇਹਨਾਂ ਨੂੰ ਕੱਲ ਦਿੱਤਾ ਜਾਏਗਾ ਜੀ।
ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ ਕਿ ਜਿਹੜੇ ਥੋੜੇ ਦਿਨ ਪਹਿਲਾਂ ਇੱਕ ਡਰਾਈਵਰ ਤੇ ਸਿਕਿਉਰਿਟੀ ਗਾਰਡ ਰੱਖੇ ਸੀਗੇ, ਉਹਦੇ ਵਿੱਚ ਜਿਹੜਾ ਡੋਪ ਟੈਸਟ ਹੋਇਆ ਸੀਗਾ, ਉਹਨਾਂ ਨੇ ਆਪਣੀ ਲੈਬ 'ਚ ਹੀ ਕਰਾ ਲਿਆ, ਨੀਤੂ ਕੱਕੜੀ ਨੇ ਆਪਣੀ ਲੈਬ 'ਚ ਹੀ ਕਰਾ, ਜਦ ਕਿ ਉਹ ਸਿਵਲ ਹਸਪੀਟਲ 'ਚ ਹੋਣਾ ਚਾਹੀਦਾ, ਉਹਨਾਂ ਨੇ ਆਪਣੀ ਲੈਬ 'ਚ ਹੀ ਕਰਾ ਲਿਆ। ਵੀ ਦੱਸੋ, ਤੁਸੀਂ ਸਿਵਲ ਹਸਪੀਟਲ 'ਚ ਕਰਾਓ, ਸਿਵਲ ਹਸਪੀਟਲ 'ਚ ਜਿਹੜਾ ਉੱਥੇ ਕਰਨਾ ਚਾਹੀਦਾ। ਦੂਜੀ ਗੱਲ, ਜਿਹੜੇ ਵੀਸੀ ਸਾਹਿਬ ਨੇ ਆਪਣੇ ਦੋ ਬੰਦੇ ਭਰਤੀ ਕੀਤੇ ਨੇ, ਉਹ ਜਿਹੜੇ ਕਿ ਇੰਡੀਆ 'ਚ ਨਹੀਂ ਹੈ, ਉਹਨਾਂ ਨੂੰ ਅੱਸੀ ਅੱਸੀ ਹਜ਼ਾਰ ਰੁਪਏ ਸੈਲਰੀ ਦਿੰਦੇ ਨੇ, ਉਹ ਵਿਦੇਸ਼ 'ਚ ਬੈਠੇ ਨੇ, ਉਹ ਵਿਦੇਸ਼ 'ਚ ਬੈਠੇ ਨੇ। ਬਾਕੀ ਜਿਹੜਾ ਇੱਕ ਮਸ਼ੀਨ ਦਾ ਰੌਲਾ ਸੀਗਾ, ਮਸ਼ੀਨ ਦਾ ਮਸ਼ੀਨਾਂ ਲੈ ਕੇ ਆਂਦੇ, ਕੋਟੇਸ਼ਨ ਬਣਾ ਕੇ ਆਪਣੀਆਂ ਮੇਲ ਦੇ ਰਾਹੀਂ ਉਹ ਮੇਲਾਂ ਡਿਲੀਟ ਕਰ ਦਿੰਦੇ, ਡਿਲੀਟ ਕਰਕੇ ਤੋਂ ਮਤਲਬ ਲੱਖਾਂ ਕਰੋੜਾਂ ਰੁਪਏ ਦਾ ਬਿੱਲ ਬਣਾ, ਜੇ ਦਸ ਲੱਖ ਦਾ ਬਿੱਲ ਤਾਂ ਵੀਹ ਲੱਖ ਦਾ ਬਿੱਲ ਬਣਾਉਂਦੇ ਨੇ। ਮਤਲਬ ਇਹਨਾਂ ਨੇ ਆਪਣੇ ਬੰਦਿਆਂ ਨੂੰ ਭਰਤੀ ਕਰ ਰੱਖਿਆ, ਜਿਹੜੇ ਹੋਰ ਲੋਕ ਸਾਡੇ ਭਰਾ ਜਾਂ ਭੈਣਾਂ ਸਾਡੇ ਇੰਨੀ ਇੰਨੀ ਪੜ੍ਹਾਈ ਕਰਕੇ ਧਰਨਿਆਂ 'ਚ ਬੈਠੇ ਨੇ ਜਾਂ ਕਹਿ ਸਕਦੇ ਧੱਕੇ ਖਾ ਰਹੇ ਨੇ, ਇਹਨਾਂ ਨੇ ਸਾਰੇ ਕੋਈ ਹਿਮਾਚਲ ਦਾ ਬੰਦਾ ਭਰਤੀ ਕੀਤਾ ਜਾਂ ਆਪਣੇ ਬੰਦੇ ਜਾਣ ਕਰ ਰਹੇ ਨੇ ਇਕੱਠੇ ਭਰਤੀ ਕਰਕੇ ਰੱਖੇ ਨੇ। ਇਹਨਾਂ ਨੇ ਉੱਥੋਂ ਦੇ ਬੰਦਿਆਂ ਨੂੰ ਭਰਤੀ ਕਰ ਰੱਖਿਆ ਜਿਨ੍ਹਾਂ ਨੂੰ ਕੋਈ ਪੰਜਾਬੀ ਦੀ ਪੰਜਾਬੀ ਆਉਂਦੀ ਤੱਕ ਨਹੀਂ ਉਹਨਾਂ ਨੂੰ, ਉਹ ਵੀ ਭਰਤੀ ਕਰ ਰੱਖੇ ਇਹਨਾਂ ਨੇ। ਉਹਨਾਂ ਨੂੰ ਤਰਤਾਲੀ ਤਰਤਾਲੀ ਹਜ਼ਾਰ ਰੁਪਏ ਦੇਖੋ ਸੈਲਰੀ ਤੇ ਰੱਖਿਆ, ਮੈਂ ਤੁਹਾਨੂੰ ਬਿੱਲ ਦਿਖਾ ਦਿੰਦਾ ਉਹਦਾ, ਤਰਤਾਲੀ ਤਰਤਾਲੀ ਹਜ਼ਾਰ ਸੈਲਰੀ ਉਹਨਾਂ ਦੀ। ਇਹ ਦੇਖੋ ਜੀ, ਇਹ ਦੇਖੋ, ਇਹ ਤਰਤਾਲੀ ਹਜ਼ਾਰ ਰੁਪਏ ਸੈਲਰੀ ਹੈ। ਇਹਨੂੰ ਕੋਈ ਪੰਜਾਬੀ ਦਾ ਕੋਈ ਤਜਰਬਾ ਨਹੀਂ ਇਹਨੂੰ ਬੰਦੇ ਨੂੰ। ਇਹ ਵੀਸੀ ਨੇ ਆਪਣੇ ਡਾਇਰੈਕਟ ਬੰਦੇ ਰੱਖੇ ਨੇ। ਇਹਦੀ ਜਿਹੜੀ ਤਰਤਾਲੀ ਹਜ਼ਾਰ ਰੁਪਏ ਸੈਲਰੀ ਹੈ। ਤੇ ਜਿਹੜੀ ਇੱਕ ਸੀਵਰੇਜ ਬੰਦ ਵੀ ਪਿਛਲੇ ਪੰਜ ਸਾਲਾਂ ਤੋਂ ਬੰਦ ਪਈ ਹੈ, ਉਹਦਾ ਬਿੱਲ ਬਣਾ ਬਣਾ ਕੇ ਪੈਸੇ ਖਾਂਦੇ ਨੇ ਪਿਛਲੇ ਪੰਜ ਸਾਲਾਂ। ਤੁਸੀਂ ਸਰਚ ਕਰਕੇ ਹੁਣ ਜੀ ਬਿਲਡਿੰਗ ਦੀ ਉਸਾਰੀ ਕਰਦੇ ਪਏ ਆ, ਉਹਨਾਂ ਦੇ ਵੀ ਇਹ ਬਿੱਲ ਮਤਲਬ ਪੈਸੇ ਦੇ ਬਿੱਲ ਲੈਂਦੇ ਨੇ ਬਿਨਾਂ ਟੈਂਡਰ ਕਿਸੇ ਤੋਂ। ਕੋਈ ਟੈਂਡਰ ਨਹੀਂ ਦਿੰਦੇ, ਨਾ ਕੋਈ ਪਬਲਿਸ਼ ਕਰਦੇ ਨੇ, ਨਾ ਕੋਈ ਨੈੱਟ ਤੇ ਪਾਉਂਦੇ ਨੇ, ਆਪਣੇ ਬੰਦੇ ਨੂੰ ਠੇਕਾ ਦਿੰਦੇ। ਜਿਵੇਂ ਕਿ ਦਿੱਲੀ ਦੀ ਗੱਲ ਕਰੀਏ, ਦਿੱਲੀ ਦੇ ਬੰਦੇ ਨੂੰ ਟੈਂਡਰ ਦਿੰਦੇ। ਚੰਡੀਗੜ੍ਹ ਦੀ ਗੱਲ ਕਰੀਏ ਕਿ ਚੰਡੀਗੜ੍ਹ ਦੇ ਬੰਦੇ ਨੂੰ ਟੈਂਡਰ ਦਿੱਤਾ। ਅਸੀਂ ਸੰਪਰਕ ਕੀਤਾ ਉਹਨਾਂ ਨਾਲ, ਪਰ ਨੰਬਰ ਨਹੀਂ ਮਿਲਿਆ ਤਾਂ ਗੱਲ ਨਹੀਂ ਨਹੀਂ ਹੋ ਸਕੀ। ਮਤਲਬ ਆਪਣੀ ਮਰਜ਼ੀ ਦੇ ਨਾਲ ਚਲਾ ਰੱਖੇ ਇੱਕ ਧੰਦਾ ਇਹਨਾਂ ਨੇ। ਕਹਿੰਦੇ ਵਿਜੀਲੈਂਸ ਕੋਲ ਚਲੇ ਜਾਓ, ਸੂਬਾ ਸਰਕਾਰ ਸਾਲਾ ਕੋਈ ਕੁਝ ਨਹੀਂ ਵਿਗਾੜ ਸਕਦੀ। ਫਿਰ ਸੂਬਾ ਸਰਕਾਰ ਨੇ ਵੀ ਅਸੀਂ ਸੈਂਟਰ ਤੇ ਤਾਂ ਪਹੁੰਚ ਕਰਾਂਗੇ ਨਾ ਜੀ, ਸੈਂਟਰ ਵੀ ਬੈਠੀ ਹੈ, ਜੇ ਸੂਬਾ ਨਹੀਂ ਕਰੇਗੀ ਤਾਂ ਸੈਂਟਰ ਤਾਂ ਬੈਠੀ, ਸੈਂਟਰ ਤੱਕ ਪਹੁੰਚ ਕਰਾਂਗੇ ਅਸੀਂ, ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ, ਹਾਈ ਕੋਰਟ ਦਾ ਰੁਖ ਕਰਾਂਗੇ। ਜਿਹੜੀਆਂ ਦਵਾਈਆਂ ਸੀਗੀਆਂ ਉਹ ਗਰੀਬਾਂ ਨੂੰ ਦਿੱਤੀਆਂ ਨਹੀਂ ਜਾਂਦੀਆਂ, ਉਹ ਐਕਸਪਾਇਰ ਹੋ ਗਈਆਂ ਪਿਛਲੇ ਪੰਜ ਸਾਲਾਂ ਤੋਂ, ਉਹ ਦੋ ਕਰੋੜ ਦਾ ਨੁਕਸਾਨ ਹੋਇਆ।
ਵੀ ਤੁਸੀਂ ਗਰੀਬਾਂ ਨੂੰ ਦਵਾਈਆਂ ਨਹੀਂ ਦਿੰਦੇ, ਗਰੀਬਾਂ ਦਾ ਪੈਸਾ ਕੱਢ ਕੇਸਰ।
ਉਹ ਕੈਂਸਰ ਕੈਂਸਰ ਟ੍ਰੀਟਮੈਂਟ ਦੀਆਂ ਦਵਾਈਆਂ ਬੜੀ ਜ਼ਰੂਰੀ ਦਵਾਈਆਂ ਆਪਣੇ ਏਰੀਏ 'ਚ ਵੈਸੇ ਵੀ, ਕਿਉਂਕਿ ਸਾਨੂੰ ਸਾਡੇ ਇਲਾਕੇ ਨੂੰ ਮਾਰ ਪਈ ਹੋਈ ਹੈ ਕਿ ਇੱਥੇ ਕੈਂਸਰ ਦੇ ਨਾਲ ਬੜੀ ਬੁਰੀ ਤਰ੍ਹਾਂ ਸਾਡਾ ਇਲਾਕਾ ਜੂਝ ਰਿਹਾ। ਉਹ ਦਵਾਈਆਂ ਜਿਹੜੀਆਂ ਮੁਫਤ, ਜਿਹੜੀਆਂ ਸਰਕਾਰ ਦੀ ਪ੍ਰੋਵੀਜ਼ਨ ਹੈਗੀ ਹੈ, ਸੈਂਟਰ ਗਵਰਨਮੈਂਟ ਦੀ ਵੀ ਪ੍ਰੋਵੀਜ਼ਨ ਹੈਗੀਆਂ, ਸਟੇਟ ਦੀ ਵੀ ਹੈਗੀਆਂ, ਕਿ ਵੀ ਉਹ ਜਿਹੜੇ ਕੈਂਸਰ ਟ੍ਰੀਟਮੈਂਟ ਵਾਸਤੇ ਉਹ ਦਵਾਈਆਂ ਜਿਹੜੀਆਂ ਗਰੀਬਾਂ ਨੂੰ ਮੁਫਤ ਵੰਡਣੀਆਂ ਚਾਹੀਦੀਆਂ, ਉਹ ਤਕਰੀਬਨ ਦੋ ਕਰੋੜ ਦੀਆਂ ਦਵਾਈਆਂ ਜਿਹੜੀਆਂ ਜਿਹੜੇ ਉਹਨਾਂ, ਕਿਉਂਕਿ ਐਕਸਪਾਇਰੀ ਟਾਈਮ ਹੁੰਦਾ ਹੈਗਾ, ਉਹ ਪਈਆਂ ਪਈਆਂ ਐਕਸਪਾਇਰ ਹੋ ਗਈਆਂ, ਉਹ ਜਿਹੜੀਆਂ ਲੋੜਵੰਦਾਂ ਤੱਕ ਜਿਹੜੀ ਪਹੁੰਚਾਈਆਂ ਹੀ ਨਹੀਂ ਗਈਆਂ ਹੈਗੀਆਂ।
ਤੁਸੀਂ ਗਵਰਨਰ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਹੈਗੀ ਹੈ, ਅਹ ਉਹਦੇ ਵਿੱਚ ਕੀ ਡਿਮਾਂਡ ਕੀਤੀ ਗਈ ਹੈ ਔਰ ਉਹਨਾਂ ਵੱਲੋਂ ਕੀ ਭਰੋਸਾ ਦਿੱਤਾ ਗਿਆ?
ਉਹਦੇ ਵਿੱਚ ਜਿਹੜੇ ਇੱਕੀ ਪੁਆਇੰਟਸ ਅਸੀਂ ਜਿਹੜੇ ਇੱਕੀ ਪੁਆਇੰਟਸ ਦੀ ਜਿਹੜੀ ਇਹ ਕਰਪਸ਼ਨ ਦੇ ਜਿਹੜੇ ਇਸ਼ੂਜ਼ ਨੇ, ਉਹ ਸਾਰੇ ਦੇ ਸਾਰੇ ਅਸੀਂ ਡਿਟੇਲ ਕੀਤੇ ਹੋਏ ਨੇ ਕਿ ਵੀ ਇਹਨਾਂ ਦੀ ਡਿਟੇਲ ਇੱਕ ਨਾ ਇਨਵੈਸਟੀਗੇਸ਼ਨ ਕਰਨੀ ਜ਼ਰੂਰੀ ਹੈ, ਕਿਉਂਕਿ ਇਹ ਜਿਹੜਾ ਵਿਦਆਊਟ ਇਨਵੈਸਟੀਗੇਸ਼ਨ ਜਾਂ ਵਿਦਆਊਟ ਚੈੱਕ, ਕਿਉਂਕਿ ਇਹ ਅਦਾਰੇ ਜਿਹੜੇ ਹੈਗੇ ਇਹਨਾਂ ਦੇ ਵਿੱਚ ਆਮ ਜਨਤਾ ਜਿਹੜੀ ਹੈਗੀ ਹੈ ਜਾਂ ਆਮ ਪੱਤਰਕਾਰ ਵੀ ਇਵਨ ਜਾਂ ਕੋਈ ਇੱਕ ਤਰੀਕੇ ਦਾ ਕਿਸੇ ਕੋਈ ਇੰਟਰਫੇਅਰ ਨਹੀਂ ਕਰ ਸਕਦਾ, ਜਾਂ ਐਂ ਕਹਿ ਲਓ ਕਿ ਇਹ ਚੈੱਕ ਨਹੀਂ ਕੀਤੇ ਜਾ ਸਕਦੇ। ਇਹਨਾਂ ਦੇ ਰਿਕਾਰਡਸ ਜਾਂ ਅਕਾਊਂਟਸ ਜਿਹੜੇ ਹੈਗੇ ਆ, they are not accessible to any normal person. So ਇਸ ਕਰਕੇ ਕੀ ਹੈ ਕਿ ਇਹ ਅਥਾਰਟੀ ਜਿਹੜੀ, ਕਿਉਂਕਿ ਗਵਰਨਮੈਂਟ ਅਦਾਰਾ ਹੈਗਾ, ਪ੍ਰਾਈਵੇਸੀ ਦਾ ਵੀ ਇਸ਼ੂ ਹੁੰਦਾ ਹੈਗਾ, ਤੇ ਉਹ ਜਿਹੜਾ ਹੈਗਾ ਜਦ ਤੱਕ ਇੱਕ ਤਰੀਕੇ ਦਾ ਸਰਕਾਰੀ ਇੰਟਰਫੇਰੈਂਸ ਨਹੀਂ ਹੋਏਗਾ, ਚੈੱਕ ਨਹੀਂ ਹੋਏਗਾ। ਐਸੇ ਕਰਕੇ ਗਵਰਨਰ ਸਾਹਿਬ ਨੂੰ ਹੀ ਅਸੀਂ ਜਿਹੜੀ ਰਿਪਰੈਜ਼ੈਂਟੇਸ਼ਨ ਦਿੱਤੀ ਹੈ ਕਿ ਉਹ ਇਸ ਦੀ ਪ੍ਰੋਪਰ ਤਰੀਕੇ ਨਾਲ ਜਾਂਚ ਕਰਵਾਉਣ, ਪ੍ਰੋਪਰ ਇੱਕ ਕਮੇਟੀ ਬਣਾ ਕੇ, ਕਮਿਸ਼ਨ ਬਣਾ ਕੇ ਇਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਕਿ ਜੋ ਇੱਕ ਇੱਕ ਤਰੀਕੇ ਨਾਲ ਡਾਇਰੈਕਟਲੀ ਸਿਰਫ ਹੋ ਕੁਝ ਹੋ ਕੁਝ ਨਹੀਂ, ਇੱਕੋ ਚੀਜ਼ ਹੋ ਰਹੀ ਹੈ ਕਿ ਆਪਣੇ ਆਪ ਨੂੰ ਫਾਇਦਾ ਪਹੁੰਚਾਉਣ ਵਾਸਤੇ, ਆਪਣੇ ਪਰਸਨਲ ਗੇਨ ਵਾਸਤੇ ਸਰਕਾਰੀ ਪੈਸੇ ਦਾ ਦੁਰਉਪਯੋਗ ਹੋ ਰਿਹਾ।
ਬਾਕੀ
ਆਪਣੀ ਕਿਹੜੀ ਸੰਸਥਾ ਹੈ ਜੀ?
ਮੈਂ ਜੁੜਾ ਹੀ ਸਮਾਜ ਸੇਵੀ ਦੇ ਨਾਂ ਤੋਂ, ਵੈਸੇ ਮੈਂ ਜ਼ਿਲ੍ਹਾ ਪ੍ਰਧਾਨ ਮੋਹਾਲੀ ਸ਼ਿਵ ਸੈਨਾ ਪੰਜਾਬ ਤੋਂ ਹਾਂ।
ਕਦੋਂ ਤੋਂ ਤੁਸੀਂ ਇਹ- ਇਸ ਤਰ੍ਹਾਂ ਦੇ ਮੁੱਦੇ ਚੱਕ ਰਹੇ ਹੋ?
ਮੈਂ ਪਿਛਲੇ ਪੰਜ ਸਾਲ ਤੋਂ ਚੱਕਦਾ ਪਿਆ। ਜਿਵੇਂ ਹੁਣ ਬਜਿੰਦਰ ਪਾਸਟਰ ਦੇ ਮੁੱਦੇ ਸੀਗੇ, ਪੰਜਾਬ 'ਚ ਸੁਣਿਆ ਹੀ ਹੋਣਾ, ਮੈਂ ਚੱਕਿਆ ਸੀਗਾ, ਮੈਂ ਲੈ ਕੇ ਗਿਆ ਸੀਗਾ। ਵਕੀਲ ਸਾਹਿਬ ਨੇ ਕੇਸ ਲੜੇ, ਸੱਤ ਸਾਲ ਕੇਸ ਦੀ ਜੰਗ ਲੜੀ ਤਾਂ ਉਹਨੂੰ ਜੇਲ੍ਹ ਦੇ ਸਲਾਖਾਂ 'ਚ ਭੇਜਿਆ। ਸਾਡੀ ਜਲੰਧਰ ਪ੍ਰਸ਼ਾਸਨ ਨੇ ਕੋਈ ਨਹੀਂ ਸੀ ਸੁਣੀ, ਸੈਂਟਰ ਤੋਂ ਜਾ ਕੇ ਮੰਗ ਕੀਤੀ ਤੇ ਪੌਕਸੋ ਐਕਟ ਲਵਾਈ, ਪੌਕਸੋ ਐਕਟ ਲਵਾ ਕੇ ਤਾਂ ਉਹਨੂੰ ਅਰੈਸਟ ਪਾ ਦਿੱਤੀ। ਹੁਣ ਦੂਜੇ ਕੇਸ ਵੀ ਅਰੈਸਟ ਪੈ ਗਈ ਹੈ। ਇਦਾਂ ਦੇ ਮੁੱਦੇ ਬਹੁਤ ਸਾਰੇ ਚੱਕੇ ਨੇ ਜੀ ਆਪਾਂ ਨੇ ਜੀ ਪੰਜਾਬ 'ਚ। ਹੁਣ ਦੀਨਾ ਨਗਰ ਦੀ ਗੱਲ, ਉੱਥੇ ਬ੍ਰਿਜ ਗਿਰਿਆ ਸੀਗਾ ਥੋੜੇ ਦਿਨ ਪਹਿਲਾਂ, ਉਹ ਵੀ ਆਪਾਂ ਲੈ ਕੇ ਆ ਰਹੇ। ਅੱਜ ਤੋਂ ਬਾਅਦ ਪਰਸੋਂ ਤੱਕ ਉਹ ਵੀ ਮੀਡੀਆ ਦੇ ਸਾਹਮਣੇ ਹੋ ਜਾਊ।
ਇਸ ਮੁੱਦੇ ਨੂੰ ਉਸ ਲੈਵਲ ਤੇ ਲੈ ਜਾਓ।
ਲੈ ਕੇ ਜਾਵਾਂਗੇ, ਤੁਹਾਡੇ ਸਾਹਮਣੇ ਆਵਾਂਗੇ। ਆਉਣ ਵਾਲੇ ਸੱਤ ਦਿਨਾਂ 'ਚ ਤੁਹਾਨੂੰ ਪਤਾ ਲੱਗ ਜੂਗਾ ਰਿਜ਼ਲਟ ਦਾ, ਉਹ ਚੱਲ ਕੀ ਰਿਹਾ ਜੀ।
ਆਪੇ ਹੀ ਲਿਖ ਦਿੱਤਾ ਅੱਸੀ ਅੱਸੀ ਹਜ਼ਾਰ ਦੇ ਰਹੇ, ਕਿਸੇ ਨੂੰ ਵੀ ਨਹੀਂ ਦੇ ਰਹੇ।
ਠੀਕ ਸਰ, ਠੀਕ ਹੈ।
ਜਿਹੜੀ ਵਿਜ਼ਿਟਿੰਗ ਫੈਕਲਟੀ ਹੈ, ਉਹ ਐਡਵਾਈਜ਼ਰ ਹੈ ਸਿਰਫ, ਉਹ ਸਾਡੇ ਪੇਰੋਲ ਤੇ ਹੈ ਹੀ ਨਹੀਂ। ਜਿਵੇਂ ਐਗਜ਼ਾਮ ਲੈਣੇ ਨਹੀਂ ਆਉਂਦੇ ਐਕਸਟਰਨਲ,
ਪੇਰੋਲ 'ਤੇ ਨਹੀਂ ਹੈਗੇ। ਹਾਂਜੀ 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 ਹਾਂਜੀ।
ਪੇਪਰ ਲੈਂਦੇ ਆ, ਐਗਜ਼ਾਮ ਲੈਂਦੇ ਆ, ਜਦੋਂ ਅਸੀਂ ਸੱਦਾਂਗੇ ਤੇ ਉਹ ਆਉਣਗੇ।
ਜੀ ਜੀ।
ਉਹ ਚਤੁਰਵੇਦੀ ਤੇ ਇਸ਼ਾਂਤ ਤੇ ਦੋ ਸਾਲ ਵਿੱਚ ਕਦੇ ਆਏ ਨਹੀਂ, ਆਏ ਨਹੀਂ, ਕਦੇ ਨਹੀਂ ਆਏ ਉਹ, ਔਰ ਨਾ ਉਹਨਾਂ ਨੂੰ ਮੰਥਲੀ ਅੱਸੀ ਹਜ਼ਾਰ ਰੁਪਇਆ ਜਾ ਰਿਹਾ।
ਦੋ ਸਾਲ ਆਏ ਨਹੀਂ ਕਦੇ, ਠੀਕ ਠੀਕ ਹੈ ਸਰ।
ਉਹ ਝੂਠ ਲਿਖ ਰਿਹਾ ਪੂਰਾ।
ਓਕੇ ਓਕੇ।
ਹਾਂ,
ਭਰਤੀ ਜੀ ਕਹਿੰਦਾ ਜੀ ਵੀ ਐਵੇਂ ਦਿੱਲੀਓਂ ਲਿਆ ਕੇ ਬੰਦੇ ਇੱਥੇ ਲੱਗੇ ਆ, ਮੰਨ ਲਓ ਸਹੀ ਪ੍ਰਕਿਰਿਆ ਨਹੀਂ ਕੀਤੀ, ਇਹ ਕਹਿ ਰਿਹਾ ਜੀ, ਇਹ ਕਹਿ ਰਹੇ।
ਕੌਣ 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 ਲੱਗਿਆ ਦਿੱਲੀਓਂ? ਤੇ ਇੰਟਰਵਿਊ ਵਿੱਚ ਕੋਈ ਵੈਸੇ ਤਾਂ ਕੋਈ ਨਹੀਂ, ਇੱਕ ਲੱਗਿਆ ਹੈ ਜਿਹੜਾ ਨੈਸ਼ਨਲ ਮੈਡੀਕਲ ਕਮਿਸ਼ਨ ਹੈ, ਉੱਥੋਂ ਰਿਟਾਇਰ ਹੋਇਆ ਹੈ।
ਜੀ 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 ਜੀ
ਸਾਡਾ ਯੂਨੀਵਰਸਿਟੀ ਦਾ ਬਹੁਤ ਬੁਰਾ ਹਾਲ ਸੀ, ਤੋ ਇੱਕ ਬੰਦੇ ਨੂੰ ਟੈਨਿਊਰ ਉੱਤੇ ਰੱਖਿਆ ਹੋਇਆ, ਹਾਲੇ ਉਸਨੂੰ ਪੱਕਾ ਵੀ ਨਹੀਂ ਕੀਤਾ।
ਜੀ ਜੀ।
ਉਹ ਜਿਹੜਾ ਐਮ ਸੀ ਆਈ ਨਹੀਂ ਹੁੰਦੀ, ਐਮ ਸੀ ਆਈ ਦਾ ਜੁਆਇੰਟ ਸੈਕਟਰੀ ਰਿਟਾਇਰ ਹੋਇਆ, ਉਹਨੂੰ ਰੱਖਿਆ ਹੈ।
ਓਕੇ। ਜੀ ਜੀ ਜੀ। ਐਮ ਸੀ ਏ। Right sir, right sir.
ਤਾਂ ਬਹੁਤ ਬੜੀ ਵੱਡੀ ਗੱਲ ਹੈ ਕਿ ਬਹੁਤ ਹੀ ਕਾਬਿਲ ਆਦਮੀ ਇੱਕ ਜਿਹੜਾ ਪੂਰੇ ਕੰਟਰੀ ਦੀ ਐਮ ਸੀ ਆਈ ਦੇਖਦਾ ਹੈ, ਉਹਨੂੰ ਉਹਨੂੰ ਇੱਥੇ ਅਸੀਂ ਅਟਰੈਕਟ ਕੀਤਾ, ਬੜੀ ਮੁਸ਼ਕਿਲ ਨਾਲ ਸੱਦਿਆ ਇੱਥੇ।
ਉਹਨੂੰ ਚਲਾਇਆ। ਜੀ।
ਇਹ ਸਾਰਾ ਦਾ ਸਾਰਾ ਹਾਈ ਪਾਵਰ ਕਮੇਟੀ ਜਿਹਦੀ ਅਗਵਾਈ ਜਿਹੜੀ ਹੈ, ਚੇਅਰਮੈਨਸ਼ਿਪ ਉਹ ਉਹਨਾਂ ਨੇ ਕੀਤੀ, ਸੇਖੋਂ ਸਾਹਿਬ ਨੇ, ਤੇ ਰਜਿਸਟਰਾਰ ਗੋਰੀਆ ਸਾਹਿਬ ਉਹਦੇ ਉਹਦੇ ਸੈਕਟਰੀ ਸੀ।
ਚੇਅਰਮੈਨ। ਹਾਂ। ਠੀਕ ਹੈ, ਠੀਕ ਹੈ ਜੀ। ਠੀਕ ਸਰ।
ਤੇ ਇਹ ਮੀਟਿੰਗ ਹੋਈ, ਇੱਕ ਇੱਕ ਪੁਆਇੰਟ ਸਾਰਾ ਚੈੱਕ ਹੋਇਆ ਤੇ ਸਾਰੇ ਪੁਆਇੰਟ ਜਿਹੜੇ ਆ ਉਹ ਗਲਤ ਨਿਕਲੇ।
ਰਾਈਟ ਸਰ।
ਜਿੰਨੇ ਵੀ ਉਹ ਬੋਲ ਰਹੇ ਹਨ ਬੋਲ ਰਹੇ ਹਨ ਨਾ ਤਿੰਨ ਚਾਰ ਆਦਮੀ, ਅਸੀਂ ਤਾਂ ਹਜ਼ਾਰ ਆਦਮੀ ਰੱਖੇ, ਚਾਰ ਆਦਮੀ ਹਿਮਾਚਲ ਦੇ ਰੱਖ ਲਏ ਤੇ ਉਹਦੇ ਵਿੱਚ ਕੀ ਫਰਕ ਪੈਂਦਾ ਜੇ ਐਕਸਪਰਟ ਨਹੀਂ?
ਹਾਂਜੀ ਹਾਂਜੀ ਹਾਂਜੀ।
ਉਹ ਬੜੂ ਸਾਹਿਬ ਹੈ ਨਾ ਜੋ ਯੂਨੀਵਰਸਿਟੀ, ਉੱਥੋਂ ਐਕਸਪਰਟ ਰੱਖਿਆ ਸੀ।
ਜੀ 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 ਜੀ। Okay okay sir.
ਤੋ ਜਿਹਨੂੰ ਕੰਮ ਆਉਂਦਾ ਉਹਨੂੰ ਉਹਨੂੰ ਹੀ ਰੱਖेंगे ਰੱਖਾਂਗੇ। ਜੇ ਪੰਜਾਬ ਵਿੱਚ ਹੈ ਹੀ ਨਹੀਂ ਤਾਂ ਅਸੀਂ ਕਿੱਥੋਂ ਰੱਖਾਂਗੇ?
ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ ਕਿ ਜਿਹੜੇ ਥੋੜੇ ਦਿਨ ਪਹਿਲਾਂ ਇੱਕ ਡਰਾਈਵਰ ਤੇ ਸਿਕਿਉਰਿਟੀ ਗਾਰਡ ਰੱਖੇ ਸੀਗੇ, ਉਹਦੇ ਵਿੱਚ ਜਿਹੜਾ ਡੋਪ ਟੈਸਟ ਹੋਇਆ ਸੀਗਾ, ਉਹਨਾਂ ਨੇ ਆਪਣੀ ਲੈਬ 'ਚ ਹੀ ਕਰਾ ਲਿਆ, ਨੀਤੂ ਕੱਕੜੀ ਨੇ ਆਪਣੀ ਲੈਬ 'ਚ ਹੀ ਕਰਾ, ਜਦ ਕਿ ਉਹ ਸਿਵਲ ਹਸਪੀਟਲ 'ਚ ਹੋਣਾ ਚਾਹੀਦਾ।
ਉਹ ਦਵਾਈਆਂ ਜਿਹੜੀਆਂ ਮੁਫਤ, ਜਿਹੜੀਆਂ ਸਰਕਾਰ ਦੀ ਪ੍ਰੋਵੀਜ਼ਨ ਹੈਗੀ ਹੈ, ਸੈਂਟਰ ਗਵਰਨਮੈਂਟ ਦੀ ਵੀ ਪ੍ਰੋਵੀਜ਼ਨ ਹੈਗੀਆਂ, ਸਟੇਟ ਦੀ ਵੀ ਹੈਗੀਆਂ, ਕਿ ਵੀ ਉਹ ਜਿਹੜੇ ਕੈਂਸਰ ਟਰੀਟਮੈਂਟ ਵਾਸਤੇ ਉਹ ਦਵਾਈਆਂ ਜਿਹੜੀਆਂ ਗਰੀਬਾਂ ਨੂੰ ਮੁਫਤ ਵੰਡਣੀਆਂ ਚਾਹੀਦੀਆਂ, ਉਹ ਤਕਰੀਬਨ ਦੋ ਕਰੋੜ ਦੀਆਂ।